ਕੀ ਮਾਮਲਾ ਹੈ ਗਊ ਬਚਾ ਰਿਹਾ ਇਹ ਨਾਮ ਮਦੀ 13 ਜਨਵਰੀ ਸਵੇਰੇ ਤੜਕੇ ਸਾਡੇ ਕੋਲੋਂ ਤੁਮੇ ਆਈ ਸੀ 12:30 ਵਜੇ ਲੱਗੇ ਮੇਰਾ ਪਵਾਤ ਪੋੜਾ ਉਹਦੇ ਲੱਗੇੜਾ ਜੰਗਲ ਅਨੈਰ ਦੇ ਉੱਤੇ ਉੱਥੇ ਕੁਝ ਬੰਦਿਆਂ ਵੱਲੋਂ ਜੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜੜਾ ਲਿਆਗਾ ਉੱਥੇ ਪ੍ਰਸ਼ਾਦ ਗੀਤਾ ਜਾਂਦਾ ਤੁਨੂੰ ਮਰੇ ਜਿਸ ਇਨਫੋਰਮੇਸ਼ਨ ਦੇ ਸੰਬੰਧ ਵਿੱਚ ਗਊ ਦੱਲਿਆ ਰੱਖਿਆ ਦਲ ਦੇ ਸਾਡੇ ਮੈਂਬਰ ਸੀ ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋਪੜ ਤੋਂ ਸਾਡੇ ਸਮਰਾਲੇ ਦੇ ਉਹਨਾਂ ਨਾਮ ਨੂੰ ਬਡੇਰਾ ਜੀ ਇਹਨਾਂ ਨਾਲ ਡਾਇਰੈਕਟ ਕੰਟੈਕਟ ਕੀਤਾ ਵੀ ਬਰੀ ਪੁਸ ਐ ਸਿਚੁਏਸ਼ਨ ਦੋਨੋਂ ਨਾਲ ਕੰਟੈਕਟ ਕੀਤਾ ਇਹ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮਾਨ ਜੋ ਐਸਐਸਟੀ ਸਾਡੇ ਡਾਕਟਰ ਜਯੋਤੀ ਜਾਦਵ ਜੀ ਤੇ ਐਸਪੀ ਡੀ ਸਾਡੇ ਪਵਨਜੀਤ ਜੀ ਜੀ ਉਹਦੇ ਧਿਆਨ ਚ ਲੈਂਦਾ ਇਮੀਡੀਏਟਲੀ ਐਸਐਚਓ ਮਾਸਵੜਾ ਤੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ ਗੋਗੋ ਤੇ ਟਾਰਚ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ ਮੋਕੇ ਜਿਹੜੇ ਮੁੱਲਜਮ ਫਰਾਰ ਹੋ ਗਏ ਸੀ ਜਿਹੜੇ ਉੱਥੇ ਦੋ ਗਊਆਂ ਦਾ ਵੱਟੂ ਕੀਤੀ ਸੀ ਜਿਹਨਾਂ ਦਾ ਉੱਥੇ ਮਾਸ ਪਿਆਇਆ ਸੀ ਜਿਹਦੇ ਮੋਕੇ ਤੇ ਪਹੁੰਚ ਗਏ ਅਸੀਂ ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆਇਆ ਮੋਕੇ ਦੇ ਡਾਕਟਰ ਦੋ ਬਲਾਗਾਂ ਦੀ ਟੀਮ ਬਣ ਲਗਾ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਤੋਂ ਸਿੰਪਲ ਜਿਹੜੇ ਅਰਡਟ ਭਰੇਗੇ ਰੀਤੀ ਰਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗੂਆਂ ਦਲ ਸਰੀਰ ਦਾ ਜਿਹੜਾ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁੱਲਜਵਾ ਨੂੰ ਫੜਨ ਦੇ ਲਈ ਜਿਹੜੇ ਉਦੋਂ ਅਨਟ੍ਰੇ ਸੀ ਸਾਡੇ ਜਿਆਦਾ ਮੁੱਲਜਵਾ ਨੂੰ ਫੜਨ ਲਈ ਜਿਹੜੀਆਂ ਲੰਨੀਆਂ ਕਿੰਨੀਆਂ ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ ਅਤੇ ਕਹੂੰਗਾ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਸਾਰੀ ਰਾਤ ਨਹੀਂ ਸੁੱਤੇ। ਪੰਜ ਮੁੱਲਜਵ ਜਿਹੜੇ ਆ ਆੜ-ਆੜ ਜਗ੍ਹਾ ਤੋਂ ਇਸ ਮੁਕਦਮੇ ਵਿੱਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨੇ ਆ ਚਾਰ ਮੁੱਲਯਮ ਬਾਕੀ ਬਾਹਰ ਰਹਿੰਦੇ ਆ ਉਹ ਵੀ ਛੇਤੀ ਕਾਬੂ ਕਰ ਲੈ ਜਾਣਗੇ ਮੈਂ ਇਥੇ ਇਹ ਵੀ ਦੱਸਣਾ ਚਾਹਣਾ ਇਹਨਾਂ ਵਿੱਚੋਂ ਇੱਕ ਮੁੱਲਯਮ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਆ ਇੱਕ ਉਹ ਤੇ ਪਰਚਾ ਜੋ ਗਊ ਹੱਤਿਆ ਦਾ ਪਰਚਾ ਦਰਜ ਇਹਦੇ ਸੁੰਦੀ ਅਸੀਂ ਰਾਤ ਹੀ ਜਿਹੜਾ ਮਕਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਅਸੀਂ ਅੰਡਰ ਸੈਕਸ਼ਨ 200 99 225 191 ਤੇ 196 ਦੇ 111 ਜਿਹੜੀ ਹੈਕਚੁਅਲ ਅਫੈਂਡਰ ਵਾਲੀ ਉਹ ਵੀ ਇਹੀ ਸੈਕਸ਼ਨ ਲਾਈ ਹੈ ਜਿਹਦੇ ਸਜ਼ਾ ਸਖਤ ਹੈ ਜਿਹਦੇ ਵਿੱਚ ਤੇ ਇਸ ਤੋਂ ਬਿਨਾ ਪੰਜਾਬ ਕੋਰਸ ਲਾਟਰੈਕਟਡਾ ਸੈਕਸ਼ਨ 5 ਦੇ 8 ਐਨੀਵਰ क्रुएਲਟੀ ਐਕਟ ਦੀ ਸੈਕਸ਼ਨ 11 ਉਹ ਵੀ ਇਸ ਮੁਕਦਮੇ ਵਿੱਚ ਜੋੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ ਕਿਉਂਕਿ ਕਿਸੇ ਵੀ ਮਬਾੜੇ ਅੰਸਰ ਨੂੰ ਗੁੱਡਾ ਅੰਸਰ ਨੂੰ ਅਸੀਂ ਆਪਣੇ ਇਲਾਕੇ ਦੇ ਜਿਹੜੀ ਸਾਡੀ ਜੂਡਿਕਸ਼ਨ ਹੈ ਕੰਨਾ ਜਿਹੜੀ ਸਿਰ ਨਹੀਂ ਚੱਕਣ ਦਵਾਵਾਂਗੇ ਇਹਨਾਂ ਨੂੰ ਅਜਿਹਾ ਸਬਕ ਕਾਵਾਂਗੇ ਇਹਦੇ ਵਿੱਚ ਹੀ ਸੰਗੀਨ ਜਿਹੜੀ ਧਾਰਾ ਲੰਨਿਆ ਘਟੋਗੜ ਇਹਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂਗੀ ਵੀ ਇਹ ਹਜਾ ਕਲਾਈਮ ਨਾ। ਇਹ ਜਿਹੜਾ ਜੰਗਲੀ ਖੇਤੋਂ ਤੇ ਕੋਈ ਆਰਜੀ ਤੋਰ ਤੇ ਬਣਾਇਆ ਸੀ ਸਹੀ ਕਹਣਾ ਤੇ ਪੱਕਾ ਤੋਰ ਤੇ ਬਣਾਇਆ ਸੀ। ਨਹੀਂ ਨਹੀਂ ਇਹ ਆਰਜੀ ਤੋਰ ਤੇ। ਕਿੰਨੀਆਂ ਗਮਾਂ ਦੀ ਹੱਤਿਆ ਹੋਈ ਥੋੜੇ ਸੰਦੇ? ਉੱਥੇ 2 ਗਮਾਂ ਦੀ ਹੱਤਿਆ ਹੋਈ ਆ। ਇਹ ਤੋਂ ਬਿਨਾਂ ਇਹਦਾ ਇਹਦਾ ਕਿੰਗਪਿੰਨ ਹੈ। ਉਹ ਰੈਸਟ ਕਰਨਾ ਅਜੇ ਬਾਕੀ ਆ। ਉਹਨੂੰ ਰੈਸਟ ਕਰਨ ਤੋਂ ਬਾਅਦ ਸਾਰਾ ਫੇਰ ਜੋ ਵੀ ਤ੍ਰਤੀਸ਼ ਦੇ ਦੌਰਾਨ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ਿਰਕਤ ਕਰਜੋ। ਇਹ ਗਮਾਂ ਕਿੱਥੋਂ ਲੈ ਕੇ ਆਂਦੇ ਸੀਗੇ ਜੀ? ਇਹ ਗਮਾਂ ਜਿਹੜੀਆਂ ਆਪਣੇ ਵਾਰਾ ਨੇ ਜੀ। ਉਹਨਾਂ ਨੂੰ ਹੀ ਰੱਸੀ ਪਾ ਕੇ ਲੈ ਜਾਂਦੇ ਨੇ। ਉੱਥੇ ਜਿਹੜਾ ਜੰਗਲ ਸੀ ਜੰਗਲ ਇਹਨਾਂ ਨੇ ਦੇਖ ਕੇ ਉੱਥੇ ਉਹ ਗੋਹ ਹਥਿਆਰੀ ਕੀ ਸੀ ਕੋ ਪਤਾ ਲੱਗੇ ਸਪਲਾਈ ਕਿੱਥੇ ਕਰਦੇ ਸੀ ਜੀ ਨਹੀਂ ਇਹਦੇ ਕਿੰਗਪਿੰਡ ਜਿਹੜਾ ਸਾਡਾ ਤਪਤੀਸ਼ ਦਾ ਪਾਰਟ ਆ ਇਹ ਜਿਵੇਂ ਤਪਤੀਸ਼ ਕੰਪਲੀਟ ਹੋ ਗਈ ਤੁਹਾਡੇ ਨਾਲ ਜਰੂਰ ਸੇਅਰ ਕੀਤੇ ਜੀ